CCTV ਦੀਆਂ ਇਹ ਤਸਵੀਰਾਂ ਲੁਧਿਆਣਾ ਦੇ ਜਮਾਲਪੁਰ ਇਲਾਕੇ ਦੀਆਂ ਨੇ, ਜਿੱਥੇ ਦਿਨ ਦਿਹਾੜੇ ਕਾਂਗਰਸੀ ਆਗੂ ਤੇ ਜਾਨਲੇਵਾ ਹਮਲਾ ਕੀਤਾ ਗਿਆ। CCTV ਦੀਆਂ ਇਹਨਾਂ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਦੁਕਾਨ ਦੇ ਅੰਦਰੋਂ ਕੁਝ ਲੋਕ ਇੱਕ ਸ਼ਖਸ ਨੂੰ ਕੁੱਟਦੇ ਹੋਏ ਬਾਹਰ ਨਿਕਲਦੇ ਨੇ। ਪੀੜਤ ਸ਼ਖਸ ਉੱਥੋਂ ਭੱਜ ਨਿਕਲਦਾ ਹੈ। ਹਮਲਾਵਰ ਵਾਪਸ ਦੁਕਾਨ ਦੇ ਅੰਦਰ ਆਉਂਦੇ ਨੇ। ਬਾਹਰ ਇੱਕ ਨੀਲੀ ਸ਼ਰਟ ਵਾਲਾ ਸ਼ਖਸ ਬਾਕੀ ਸਾਥੀਆਂ ਦਾ ਇੰਤਜ਼ਾਰ ਕਰ ਰਿਹਾ ਹੈ। ਜਦੋਂ ਹਮਲਾਵਰ ਦੁਕਾਨ ਦੇ ਅੰਦਰ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ, ਉਸੇ ਦੌਰਾਨ ਬਾਹਰ ਨਾਲ ਦੀ ਦੁਕਾਨ ਵਾਲਾ ਇੱਕ ਨੌਜਵਾਨ ਮਦਦ ਦੇ ਲਈ ਅੱਗੇ ਆਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਬਾਹਰ ਪੀਲੇ ਰੰਗ ਦੀ ਟੀ-ਸ਼ਰਟ ਵਾਲਾ ਇਹ ਸ਼ਖਸ ਉਸ ਨੂੰ ਥੱਪੜ ਮਾਰਦਾ ਹੈ। ਐਨੇ ਵਿੱਚ ਉਸ ਦੇ ਸਾਥੀ ਵੀ ਆ ਜਾਂਦੇ ਨੇ ਤੇ ਨੌਜਵਾਨ ਦੀ ਜੰਮ ਕੇ ਕੁੱਟਮਾਰ ਕਰਦੇ ਨੇ। ਬੇਸਬਾਲ ਦੇ ਨਾਲ ਨੌਜਵਾਨ ਦੇ ਉੱਤੇ ਕਈ ਵਾਰ ਕੀਤੇ ਜਾਂਦੇ ਨੇ। ਬਾਹਰ ਚੱਲ ਰਹੇ ਇਸ ਝਗੜੇ ਦੇ ਦੌਰਾਨ ਦੁਕਾਨ ਦੇ ਅੰਦਰੋਂ ਦੋ ਹਮਲਾਵਰ ਬਾਹਰ ਆਉਂਦੇ ਨੇ ਤੇ ਫਿਰ ਹਮਲਾ ਕਰਦੇ ਹੋਏ ਫਿਰ ਤੋਂ ਦੁਕਾਨ ਦੇ ਅੰਦਰ ਚਲੇ ਜਾਂਦੇ ਨੇ। ਕੁਝ ਸੈਕਿੰਡ ਬਾਅਦ ਇਹ ਲੋਕ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਮਲਾ ਜਮਾਲਪੁਰ ਇਲਾਕੇ ਦੇ ਵਾਰਡ ਨੰਬਰ 9 ਦੇ ਪ੍ਰਧਾਨ ਕਾਂਗਰਸ ਆਗੂ ਕਮਲ ਰਾਮਪਾਲ ਦੇ ਉੱਤੇ ਕੀਤਾ ਗਿਆ, ਜੋ ਇਸ ਹਮਲੇ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਲਜ਼ਾਮ ਅਕਾਲੀ ਦਲ, ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਤੇ ਲੱਗੇ ਨੇ।
आम आदमी पार्टी का वर्कर है रंजीत राणा, उसने और उसके भतीजों ने, उसके चाचा के लड़कों ने, उसके बेटे ने, 6-7 जने ये थे और 8-10 जने अज्ञात बंदों ने मेरे पे, मैं बैठा हुआ था स्कूटर सर्विस करवाने के लिए, धुलाने के लिए, मेरे पे आते ही ताबड़तोड़ वार कर दिया, जानलेवा हमला कर दिया। ये राणा जो है आम आदमी पार्टी का वर्कर है। इसने मेरे से सीमेंट के बहाने 4 दिन पहले भी वीरवार को मेरे साथ झगड़ा किया दुकान पे आके।
कहीं ना कहीं वो हार को अभी भुला नहीं सके, तो वो हताशा है, वो गुस्सा है जो वो अब कांग्रेस पार्टी के जो हमारे लीडर हैं, वर्कर हैं, उनके ऊपर उतारना चाहते हैं। लेकिन मैं ज़रूर ये कहना चाहता हूँ भी आम आदमी पार्टी और अकाली दल संयम से काम लें। ये 5 साल बाद फिर इलेक्शन आ जाएगी, उससे पहले अपना काम करो, लोगों की सेवा करो, ना कि ये गुंडागर्दी करो।
ਦੂਜੇ ਪਾਸੇ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਨੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕਰਦਿਆਂ ਇਸ ਹਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਭੂਮਿਕਾ ਤੋਂ ਸਾਫ਼ ਇਨਕਾਰ ਕੀਤਾ ਹੈ।
ਇਹ ਜੋ ਆ ਕਮਲ ਸ਼ਰਮਾ ਵਗੈਰਾ ਇਲਜ਼ਾਮ ਲਾ ਰਹੇ ਨੇ, ਇਹ ਸਿਆਸੀ ਰੰਜਿਸ਼ ਵਾਲਾ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਅੱਜ ਤੋਂ 4-5 ਦਿਨ ਪਹਿਲਾਂ ਦੀ ਗੱਲ ਆ, ਰਾਣਾ ਸੀਮਿੰਟ ਬਦਲਣ ਗਿਆ ਇਹਨੇ ਕਮਲ ਸ਼ਰਮੇ ਦੀ ਦੁਕਾਨ ਤੇ।
ਔਰ ਇਹਨੇ ਜਦੋਂ ਸੀਮੈਂਟ ਬਦਲਣ ਗਿਆ ਤੇ ਇਹਨਾਂ ਨੇ ਧੱਕੇਸ਼ਾਹੀ ਕੀਤੀ, ਉਹਦੇ ਸੀਮੈਂਟ ਨਹੀਂ ਬਦਲਿਆ ਤੇ ਉਹਨੂੰ ਕੁੱਟਮਾਰ ਕੀਤੀ ਤੇ ਉਹਨੂੰ ਅੰਦਰ ਡੱਕ ਕੇ ਰੱਖਿਆ 1 ਘੰਟਾ। ਰਾਣਾ ਵਗੈਰਾ ਸਾਰੇ ਐਸਐਚਓ ਕੋਲ ਗਏ ਵੀ ਸਾਡੀ ਕਾਰਵਾਈ ਨਹੀਂ ਹੋਈ, ਮੌਕਾ ਦੇਖੋ। ਐਸਐਚਓ ਨੂੰ ਕਿਹਾ ਵੀ ਮੌਕਾ ਦੇਖੂੰਗਾ, ਪਰ ਹਜੇ ਤੱਕ ਮੌਕਾ ਦੇਖਣ ਆਇਆ। ਉਸ ਤੋਂ ਬਾਅਦ ਮੈਂ ਕਈ ਵਾਰੀ ਐਸਐਚਓ ਨੂੰ ਫੋਨ ਕੀਤਾ, ਐਸਐਚਓ ਨੇ ਇੱਕ ਵਾਰੀ ਵੀ ਫੋਨ ਨਹੀਂ ਚੱਕਿਆ। ਜੇ ਕਿਤੇ ਐਸਐਚਓ ਨੇ ਇਹ ਕਾਰਵਾਈ ਕੀਤੀ ਹੁੰਦੀ ਤੇ ਅੱਜ ਆਹ ਮੰਦਭਾਗੀ ਘਟਨਾ ਨਾ ਵਾਪਰਦੀ।
मैं समझता हूँ कि जो सच्चाई आज जान के हैरान हो गया कि वहाँ पे आपके लोगों ने उस पे हमला किया, तो मैं समझता हूँ कि आप वाले लोग जो गुंडागर्दी ख़त्म करने की बात कह रहे थे कि आज सबसे बड़ी गुंडा पार्टी बन चुकी है और गुमराह कर रही है सब लोगों को। मैं समझता हूँ जिस के प्रधान बधाई देते हैं कब कोई नया प्रधान बनता है किसी पार्टी का, भगवंत मान जी, मैं समझता हूँ कि उस पार्टी के आप ही खुद ही जो नशे में डूबे हुए हैं, शराब की लत लगी हुई है, ऐसे लोग अगर प्रधान होगा तो गुंडागर्दी करेंगे करेंगे।
ਫਿਲਹਾਲ ਪੁਲਿਸ ਨੇ CCTV ਦੇ ਵਿੱਚ ਨਜ਼ਰ ਆ ਰਹੇ ਇਹਨਾਂ ਹਮਲਾਵਰਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ ਸੀ।
इसमें पुलिस ने इमीडिएटली कार्रवाई करते हुए 307, 323, 506, 148, 149 में उनके खिलाफ एफआईआर रजिस्टर की है। CCTV फुटेज हमें बरामद हुई है, जिसमें ये जो सारी वारदात है वो मतलब बहुत बढ़िया तरीके से कवर हुई है, जिससे हमें बहुत कुछ मदद मिली है बंदे को आइडेंटिफाई करने में भी और उनके खिलाफ कार्रवाई करने में। बता रहे हैं कि जो बंदे हैं उनके कनेक्शन आप पार्टी के साथ है, बट अभी तक इसके साथ पॉलिटिकल रंजिश वाली कोई बात सामने नहीं आई है।